Punjab Congress ਨੇ 2027 ਦੀ ਚੋਣਾਂ ਦੀ ਤਿਆਰੀ ਖਿੱਚ ਲਈ ਹੈ। 2027 ਦੀ ਚੋਣ ਨੂੰ ਲੈ ਕੇ ਰਾਜਾ ਵੜਿੰਗ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਅਸੀਂ 60 ਤੋਂ 70 ਨਵੇਂ ਚਿਹਰੇ ਚੋਣਾਂ ਦੇ ਵਿੱਚ ਉਤਾਰਾਂਗੇ, ਯਾਨੀ ਵਿਧਾਨ ਸਭਾ ਟਿਕਟਾਂ 60 ਤੋਂ 70 ਨਵੇਂ ਚਿਹਰਿਆਂ ਨੂੰ ਕਾਂਗਰਸ ਵੱਲੋਂ ਦਿੱਤੀਆਂ ਜਾਣਗੀਆਂ। ਪੰਜਾਬ ਕਾਂਗਰਸ, ਉਹਨਾਂ ਕਿਹਾ ਕਿ ਨਵੇਂ ਚਿਹਰਿਆਂ ਨੂੰ ਅੱਗੇ ਲੈ ਕੇ ਆਏਗੀ ਔਰ 60 ਤੋਂ 70 ਟਿਕਟਾਂ ਜਿਹੜੀਆਂ 117 ਟੋਟਲ ਹਲਕੇ ਨੇ ਪੰਜਾਬ ਦੇ, ਤਾਂ ਉਹਨਾਂ ਕਿਹਾ ਕਿ 60 ਤੋਂ 70 ਟਿਕਟਾਂ ਅਸੀਂ ਨਵੇਂ ਚਿਹਰਿਆਂ ਨੂੰ ਦੇਵਾਂਗੇ, ਜਿਹੜੇ ਨਵੇਂ ਚਿਹਰੇ ਸਿਆਸਤ ਦੇ ਵਿੱਚ ਪੰਜਾਬ ਕਾਂਗਰਸ ਵੱਲੋਂ ਉਤਾਰੇ ਜਾਣਗੇ। ਸੋ ਰਾਜਾ ਵੜਿੰਗ ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ ਔਰ ਇਸ ਮੌਕੇ ਤੇ ਉਹਨਾਂ ਵੱਲੋਂ ਇਹ ਗੱਲਾਂ ਕਹੀਆਂ ਗਈਆਂ, ਕਿਉਂਕਿ ਆਮ ਤੌਰ ਤੇ ਕਾਂਗਰਸ ਵਰਗੀ ਪਾਰਟੀ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜਿਹੜੇ ਐਸਟੈਬਲਿਸ਼ਡ ਫੈਮਲੀਜ਼ ਨੇ, ਜਿਹੜੇ ਸਥਾਪਿਤ ਪਰਿਵਾਰ ਨੇ ਸਿਆਸੀ ਤੌਰ ਤੇ, ਉਹਨਾਂ ਦੇ ਹੀ ਅੱਗੇ ਧੀਆਂ ਪੁੱਤਾਂ ਨੂੰ ਟਿਕਟਾਂ ਮਿਲਦੀਆਂ ਨੇ ਔਰ ਉਹੀ ਅੱਗੇ ਚੱਲਦੇ ਆ ਰਹੇ ਨੇ। ਤਾਂ ਰਾਜਾ ਵੜਿੰਗ ਨੇ ਹੁਣ ਇਹ ਸਪਸ਼ਟ ਕੀਤਾ ਕਿ ਇਸ ਤਰੀਕੇ ਨਾਲ ਇਹ ਕਵਾਇਦ ਨਹੀਂ ਚੱਲੇਗੀ ਔਰ 60 ਤੋਂ 70 ਅਸੀਂ ਨਵੇਂ ਚਿਹਰੇ ਚੋਣ ਮੈਦਾਨ ਦੇ ਵਿੱਚ ਉਤਾਰਾਂਗੇ। ਪੰਕਜ ਕਬਾਹੀ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਪੰਕਜ, ਹਾਲਾਂਕਿ ਰਾਜਾ ਵੜਿੰਗ ਨੇ ਬਿਆਨ ਕਾਫੀ ਵੱਡਾ ਦਿੱਤਾ ਹੈ, ਪਰ ਅਲਟੀਮੇਟਲੀ ਡਿਸਾਈਡ ਹਾਈ ਕਮਾਨ ਦੇ ਐਂਗਲ ਤੇ ਹੋਣਾ ਹੁੰਦਾ ਹੈ। ਸੋ ਕੀ ਲੱਗਦਾ ਹੈ, ਕਾਂਗਰਸ ਦੇ ਵਿੱਚ ਗੁੰਜਾਇਸ਼ ਹੈ ਇਸ ਚੀਜ਼ ਦੀ?
ਦੇਖੋ, 60-70 ਨਵੇਂ ਚਿਹਰੇ ਤਾਂ ਕਾਂਗਰਸ ਦੇ ਵਿੱਚ ਟਿਕਟ ਮਿਲੇ ਬੇਹੱਦ ਮੁਸ਼ਕਲ ਹੈ, ਲੇਕਿਨ ਕਿਉਂਕਿ ਅੱਜ ਪ੍ਰੋਗਰਾਮ ਜਿਹੜਾ ਵਾ ਉਹ ਯੂਥ ਕਾਂਗਰਸ ਦਾ ਸੀਗਾ, ਯੂਥ ਦੇ ਵਿੱਚ ਕਿਤੇ ਨਾ ਕਿਤੇ ਹੱਲਾਸ਼ੇਰੀ ਦੇਣ ਦੇ ਲਈ ਰਾਜਾ ਵੜਿੰਗ ਵੱਲੋਂ ਇਹ ਫੈਸਲਾ ਲਿੱਤਾ ਗਿਆ ਤਾਂ ਕਿ ਜਿਹੜੇ ਯੂਥ ਨੂੰ ਇਹ ਲੱਗਦਾ ਹੈ ਕਿ ਸਾਡੇ ਏਰੀਏ 'ਚ ਤਾਂ ਫਲਾਣਾ ਲੀਡਰ ਬਹੁਤ ਵੱਡਾ ਵਾ, ਸਾਨੂੰ ਟਿਕਟ ਨਹੀਂ ਮਿਲ ਸਕਦੀ, ਤਾਂ ਇਸ ਵਜ੍ਹਾ ਕਰਕੇ ਰਾਜਾ ਵੜਿੰਗ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਔਰ ਬਕਾਇਦਾ ਤੌਰ ਤੇ ਪ੍ਰੈਸ ਰਿਲੀਜ਼ ਦੇ ਵਿੱਚ ਐਲਾਨ ਵੀ ਕੀਤਾ ਗਿਆ ਕਿ 60 ਤੋਂ 70 ਤੁਸੀਂ ਤਿਆਰੀ ਕਰੋ। ਇਸ ਗੱਲ ਦਾ ਜ਼ਿਕਰ ਰਾਜਾ ਵੜਿੰਗ ਜਿਹੜੇ ਨੇ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਕੁਝ ਦਿਨ ਪਹਿਲਾਂ News18 ਦੇ ਪਲੇਟਫਾਰਮ ਤੇ ਜਿਹੜੇ ਨੇ ਰਾਣਾ ਹੋਰੀ ਆਏ ਸੀਗੇ, ਉਹਨਾਂ ਨੇ ਰਾਜਾ ਵੜਿੰਗ ਹੋਰਾਂ ਤੇ ਨਿਸ਼ਾਨੇ ਸਾਧੇ ਸੀਗੇ ਔਰ ਇਸ ਬਾਬਤ ਵੀ ਜਦੋਂ ਇਹ ਮੀਟਿੰਗ ਖਤਮ ਹੋਈ ਤਾਂ ਗੱਲਬਾਤ ਰਾਜਾ ਵੜਿੰਗ ਹੋਰਾਂ ਦੇ ਨਾਲ ਮੀਡੀਆ ਨੇ ਕੀਤੀ ਕਿ ਤੁਹਾਡੇ ਆਪਣੇ ਪ੍ਰਧਾਨਗੀ ਨੂੰ ਲੈ ਕੇ ਸਵਾਲ ਜਿਹੜੇ ਨੇ ਉੱਠ ਰਹੇ ਨੇ, ਤਾਂ ਰਾਜਾ ਵੜਿੰਗ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਨੇ ਮੇਰੀ ਪ੍ਰਧਾਨਗੀ ਨੂੰ ਲੈ ਕੇ ਫੈਸਲਾ ਕਰਨਾ। ਮੈਂ ਜਦੋਂ ਅਸੀਂ ਤਾਂ ਕਾਂਗਰਸ ਦਾ ਅਸੀਂ ਸੰਗਠਨ ਖੜਾ ਕੀਤਾ, 7 ਲੋਕ ਸਭਾ ਸੀਟਾਂ ਜਿੱਤੀਆਂ, ਇਸ ਗੱਲ ਦਾ ਜ਼ਿਕਰ ਕੀਤਾ ਔਰ ਰਾਜਾ ਵੜਿੰਗ ਨੇ ਇਸ ਦਾ ਚਿਹਰਾ ਕਾਂਗਰਸ ਦੇ ਤੌਰ ਤੇ ਰਹੇ ਨੇ। ਇਸੇ ਤਰੀਕੇ ਨਾਲ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਉੱਥੇ ਕੁਝ ਵੱਡੇ ਚਿਹਰੇ ਰਹੇ ਨੇ ਜਿਹੜੇ ਬੀਜੇਪੀ 'ਚ ਚਲੇ ਗਏ, ਤਾਂ ਉਹ ਜਿਹੜੀਆਂ ਥਾਵਾਂ ਖਾਲੀ ਹੋਈਆਂ ਨੇ ਜਾਂ ਉਹ ਕੁਝ ਅਜਿਹੇ ਲੀਡਰ ਨੇ ਜਿਹੜੇ ਬਜ਼ੁਰਗ ਹੋ ਗਏ ਨੇ, ਜਿਹੜੇ 70 ਸਾਲ ਤੋਂ ਉੱਪਰ ਨੇ, ਉਹਨਾਂ ਦੀ ਥਾਂ ਤੇ ਨਵੇਂ ਚਿਹਰਿਆਂ ਨੂੰ ਜਿਹੜਾ ਵਾ ਕਾਂਗਰਸ ਤਵੱਜੋ ਦੇ ਸਕਦੀ ਹੈ ਜੇਕਰ ਰਾਜਾ ਵੜਿੰਗ ਦੀ ਚੱਲੀ, ਕਿਉਂਕਿ ਰਾਜਾ ਵੜਿੰਗ ਖੁਦ ਯੂਥ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਨੇ ਔਰ ਜਦੋਂ ਰਾਸ਼ਟਰੀ ਤੌਰ ਤੇ ਯੂਥ ਕਾਂਗਰਸ ਦੇ ਪ੍ਰਧਾਨ ਸੀ, ਤਾਂ ਉਸ ਵੇਲੇ ਵੀ ਰਾਹੁਲ ਗਾਂਧੀ ਨੇ ਇਸ ਗੱਲ ਦੀ ਮੰਗ ਕਰ ਚੁੱਕੇ ਸੀਗੇ ਕਿ ਯੂਥ ਨੂੰ ਅੱਗੇ ਲਿਆਉਣਾ ਚਾਹੀਦਾ ਵਾ, ਯੂਥ ਆਪਣੇ ਕੋਟੇ ਦੇ ਵਿੱਚ ਟਿਕਟ ਮੰਗਦਾ, ਜਿਹੜੀ ਉਹ ਤਵੱਜੋ ਨਹੀਂ ਮਿਲਦੀ। ਤਾਂ ਹੁਣ ਅੱਜ ਰਾਜਾ ਵੜਿੰਗ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ, 60 ਤੋਂ 70 ਨਵੇਂ ਜਿਹੜੇ ਨੇ ਉਹ ਪਾਰਟੀ ਜਿਹੜੇ ਪਹਿਲੀ ਵਾਰ ਇਲੈਕਸ਼ਨ ਲੜਨਗੇ, ਉਹਨਾਂ ਨੂੰ ਮੌਕਾ ਜਿਹੜਾ ਉਹ ਦਿੱਤਾ ਜਾਏਗਾ।
ਠੀਕ ਹੈ, ਧੰਨਵਾਦ ਪੰਕਜ ਇਸ ਪੂਰੀ ਗੱਲਬਾਤ ਦੇ ਲਈ। ਤਾਂ ਰਾਜਾ ਵੜਿੰਗ ਨੇ ਇੱਕ ਤੀਰ ਜ਼ਰੂਰ ਛੱਡਿਆ, ਇਹ ਕਿਹਾ ਜ਼ਰੂਰ ਹੈ ਕਿ 60 ਤੋਂ 70 ਅਸੀਂ ਨਵੇਂ ਚਿਹਰੇ ਅਗਲੇ ਇਲੈਕਸ਼ਨ ਦੇ ਵਿੱਚ ਉਤਾਰਾਂਗੇ, ਚੋਣ ਮੈਦਾਨ ਦੇ ਵਿੱਚ ਉਤਾਰਾਂਗੇ, ਪਰ ਕਾਂਗਰਸ ਲਈ ਇਹ ਕਿੰਨਾ ਕੁ ਸੌਖਾ ਹੈ ਜਾਂ ਕਿੰਨਾ ਕੁ ਮੁਸ਼ਕਿਲ ਭਰਿਆ, ਇਹ ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਆਮ ਤੌਰ ਤੇ ਕਾਂਗਰਸ ਦੇ ਵਿੱਚ ਸਭ ਤੋਂ ਵੱਡਾ ਸਵਾਲ ਜਿਹੜਾ ਹੁੰਦਾ ਉਹ ਡਿਸਪਲਿਨ ਨੂੰ, ਅਨੁਸ਼ਾਸਨ ਨੂੰ ਲੈ ਕੇ ਹੁੰਦਾ ਕਿ ਕਾਂਗਰਸ ਦੇ ਆਗੂ ਅਨੁਸ਼ਾਸਨ ਦੀ ਪਾਲਣਾ ਨਹੀਂ ਕਰਦੇ ਔਰ ਹਰ ਇੱਕ ਦੇ ਆਪੋ ਆਪਣੇ ਬਿਆਨ ਹੁੰਦੇ ਨੇ, ਆਪੋ ਆਪਣੇ ਦਾਅਵੇ ਹੁੰਦੇ ਨੇ। ਸੋ ਇਸ ਚੀਜ਼ ਨੂੰ ਲੈ ਕੇ ਰਾਜਾ ਵੜਿੰਗ ਦੇ ਦਾਅਵੇ ਨੂੰ ਕਿਸ ਲਿਹਾਜ਼ ਨਾਲ ਦੇਖਿਆ ਜਾਵੇ, ਇਹ ਟਾਈਮ ਆਉਣ ਤੇ ਹੀ ਸਪਸ਼ਟ ਹੋਏਗਾ।